Canada ਦੇ ਵਿੱਚ ਅਲਬਰਟਾ ਇਸ ਵੇਲੇ ਲੋਕਾਂ ਦਾ ਸਭ ਤੋਂ ਪਸੰਦ ਵਾਲਾ ਸੂਬਾ ਆ। ਜਿਹੜੇ ਲੋਕ ਬਾਹਰੋਂ ਆ ਰਹੇ ਆ ਜਾਂ ਕੈਨੇਡਾ ਦੇ ਵਿੱਚ ਨੇ, ਉਹ ਰੋਜ਼ਾਨਾ ਸਾਢੇ ਪੰਜ ਸੌ ਲੋਕ ਅਲਬਰਟਾ ਦੇ ਵਿੱਚ ਮੂਵ ਹੋ ਜਾਂਦੇ ਆ, ਚਾਹੇ ਉਹ ਬਾਹਰੋਂ ਆਉਂਦੇ ਆ ਤੇ ਚਾਹੇ ਇਹਨਾਂ ਸੂਬਿਆਂ ਦੇ ਵਿੱਚ। ਅੰਟੈਰੀਓ ਦੇ ਵਿੱਚ ਪਿਛਲੇ ਸਾਲ ਅਠੱਤੀ ਹਜ਼ਾਰ ਲੋਕ ਗਏ ਆ, ਅੰਟੈਰੀਓ ਛੱਡ ਕੇ ਅਲਬਰਟਾ ਦੇ ਵਿੱਚ ਚਲੇ ਗਏ ਆ। ਦੋ ਲੱਖ ਤੋਂ ਜ਼ਿਆਦਾ ਪਾਪੂਲੇਸ਼ਨ ਗਰੋਥ ਹੋਈ ਅਲਬਰਟਾ ਦੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੰਬਰ ਆ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਅਲਬਰਟਾ ਦੇ ਵਿੱਚ ਨੌਕਰੀਆਂ ਸਭ ਤੋਂ ਜ਼ਿਆਦਾ ਹੈ। ਇੱਕ ਅੰਦਾਜ਼ੇ ਮੁਤਾਬਕ ਉੱਥੇ ਅੱਸੀ ਹਜ਼ਾਰ ਨੌਕਰੀਆਂ ਨੇ ਇਸ ਵੇਲੇ, ਅੱਸੀ ਹਜ਼ਾਰ ਦੇ ਲਗਭਗ ਨੌਕਰੀਆਂ, ਤੇ ਜਿਨ੍ਹਾਂ ਦੇ ਵਿੱਚੋਂ ਜਿਹੜਾ ਟ੍ਰੇਡ ਆ, ਜਿਹੜਾ ਕੰਸਟਰਕਸ਼ਨ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਨੌਕਰੀਆਂ ਦੱਸੀਆਂ ਜਾ ਰਹੀਆਂ ਨੇ। ਪਹਿਲੀ ਮਈ ਤੋਂ ਇਹਨਾਂ ਨੇ ਤੀਜਾ ਫੇਜ਼ ਸ਼ੁਰੂ ਕਰ ਦਿੱਤਾ, ਅਲਬਰਟਾ is calling. Alberta ਨੇ ਖਾਸ ਤੌਰ ਦੇ ਉੱਤੇ ਆਪਣੇ ਜਿਹੜੇ ਇਹਨਾਂ ਨੂੰ ਟ੍ਰੇਡਸਮੈਨ ਚਾਹੀਦੇ ਆ, ਟ੍ਰੇਡਸ ਪੀਪਲ ਚਾਹੀਦੇ ਆ ਜਾਂ ਜਿਹੜੇ ਹੋਰ ਲੋਕ ਚਾਹੀਦੇ ਸੀ, ਉਹਨਾਂ ਨੂੰ ਪੂਰਿਆਂ ਕਰਨ ਦੇ ਲਈ ਲੋਕਾਂ ਨੂੰ ਅਟਰੈਕਟ ਕਰਨਾ ਸ਼ੁਰੂ ਕੀਤਾ ਸੀ ਬਾਹਰਲੇ ਦੇਸ਼ਾਂ ਤੋਂ ਵੀ ਤੇ ਕੈਨੇਡਾ ਦੇ ਵੱਖ-ਵੱਖ ਸੂਬਿਆਂ 'ਚੋਂ। ਉਹਦੇ ਤਿੰਨ ਫੇਜ਼ ਸੀਗੇ, ਤੀਜਾ ਫੇਜ਼ ਇਸ ਵੇਲੇ ਪਹਿਲੀ ਮਈ ਤੋਂ ਚੱਲ ਰਿਹਾ ਤੇ ਉਹਦੇ ਵਿੱਚ ਪੰਜ ਹਜ਼ਾਰ ਡਾਲਰ ਦਾ ਟੈਕਸ ਕ੍ਰੈਡਿਟ ਵੀ ਦੇ ਰਹੇ ਆ ਜਿਹੜੇ ਨਵੇਂ ਲੋਕ ਉੱਥੇ ਆ ਰਹੇ ਆ ਉਹਨਾਂ ਨੂੰ। ਸੋ ਜਿਹੜਾ ਮੂਵਿੰਗ ਬੋਨਸ ਆ ਪੰਜ ਹਜ਼ਾਰ ਡਾਲਰ ਦਾ, ਉਹ ਵੀ ਦਿੱਤਾ ਜਾ ਰਿਹਾ ਤਾਂ ਕਿ ਲੋਕ ਵੱਧ ਤੋਂ ਵੱਧ ਇੱਥੇ ਆ ਸਕਣ, ਕਿਹਾ ਇਹ ਜਾ ਰਿਹਾ। ਔਰ ਇਹਨਾਂ ਨੇ ਦੋ ਮਿਲੀਅਨ ਦੇ ਕਰੀਬ ਡਾਲਰ ਇਸ ਵੇਲੇ ਕੈਂਪੇਨ ਦੇ ਉੱਤੇ ਲਾਇਆ ਹੈ। ਬੀ ਸੀ ਦੇ ਵਿੱਚ ਤੁਸੀਂ ਦੇਖ ਲਓ, ਇੱਥੇ ਵੈਨਕੂਵਰ ਦੇ ਨੇੜੇ ਤੇੜੇ, ਟੋਰਾਂਟੋ ਦੇ ਵਿੱਚ ਸਟੇਸ਼ਨਾਂ ਦੇ ਉੱਤੇ ਜਾਂ ਜਿਹੜੇ ਬੱਸ ਸਟਾਪਸ ਨੇ, ਉਹਨਾਂ ਦੇ ਉੱਤੇ ਐਡਸ ਚੱਲ ਰਹੀਆਂ, ਅਲਬਰਟਾ is calling. Alberta ਇੱਕੋ ਕੰਮ ਇਸ ਵੇਲੇ ਕਰ ਰਿਹਾ ਕਿ ਵੱਧ ਤੋਂ ਵੱਧ ਲੋਕ ਸਾਡੇ ਕੋਲ ਆ ਜਾਣ, ਇਸੇ ਕਰਕੇ ਗਰੋ ਵੀ ਜ਼ਿਆਦਾ ਹੋ ਰਿਹਾ। ਅਲਬਰਟਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਆਮਦਨ ਆ ਸਭ ਤੋਂ ਜ਼ਿਆਦਾ ਆ, median after tax income Canada ਦੇ ਵਿੱਚ ਸਭ ਤੋਂ ਜ਼ਿਆਦਾ ਅਲਬਰਟਾ ਦੇ ਵਿੱਚ। ਅਲਬਰਟਾ ਦੇ ਵਿੱਚ ਸਾਲ ਦਾ ਸਤੱਤਰ ਹਜ਼ਾਰ ਡਾਲਰ ਬਣਦਾ, ਅੰਟੈਰੀਓ 'ਚ ਤਿਹੱਤਰ ਹਜ਼ਾਰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਠਾਹਠ ਹਜ਼ਾਰ, ਸਸਕਾਚੁਅਨ 'ਚ ਅਠਾਹਠ ਹਜ਼ਾਰ, ਮੈਨੀਟੋਬਾ 'ਚ ਅਠਾਹਠ ਤੇ ਬਾਕੀ ਉਸ ਹਿਸਾਬ ਦੇ ਨਾਲ। ਸਭ ਤੋਂ ਯੰਗ ਫੋਰਸ ਜਿਹੜੀ ਆ ਉਹ ਅਲਬਰਟਾ ਦੇ ਵਿੱਚ ਦੱਸੀ ਜਾ ਰਹੀ ਆ ਔਰ ਅਫੋਰਡੇਬਿਲਟੀ ਦੇ ਪੱਖ ਤੋਂ ਦੱਸਿਆ ਜਾ ਰਿਹਾ ਕਿ ਸਭ ਤੋਂ ਜ਼ਿਆਦਾ ਜਿਹੜੀ ਅਫੋਰਡੇਬਲ ਪ੍ਰੋਵਿੰਸ ਆ ਕੈਨੇਡਾ ਦਾ ਉਹ ਅਲਬਰਟਾ। ਜਿਹੜੇ ਪ੍ਰੋਵਿੰਸ਼ੀਅਲ ਸੇਲ ਟੈਕਸ ਆ ਜ਼ੀਰੋ ਆ ਉੱਥੇ, ਉਹ ਹੈ ਨਹੀਂ ਉੱਥੇ। ਜਿਹੜਾ ਬਾਕੀ ਬੈਨੀਫਿਟ ਉੱਥੇ ਉਹ ਵੀ ਦਿੱਤੇ ਜਾ ਰਹੇ। ਔਰ ਜਦੋਂ ਇਹ ਦੱਸਿਆ ਜਾ ਰਿਹਾ ਕਿ ਤੁਸੀਂ ਰੈਂਟ ਕਰਨਾ, ਜੇਕਰ ਜੇਕਰ ਰੈਂਟ ਦੇਖੋ ਤੁਸੀਂ ਇੱਕ ਬੈੱਡ ਬੈੱਡਰੂਮ ਦਾ ਜੇਕਰ ਕੁਝ ਚਾਹੀਦਾ ਤੁਹਾਨੂੰ, ਇੱਕ ਬੈੱਡਰੂਮ ਅਲਬਰਟਾ ਦੇ ਵਿੱਚ ਸਾਢੇ ਪੰਦਰਾਂ ਸੌ ਡਾਲਰ ਦਾ ਉਹਦਾ ਜਿਹੜਾ ਰੈਂਟ ਹੈਗਾ ਆ, ਜਿਹੜਾ ਕਿ ਬੀ ਸੀ ਦੇ ਵਿੱਚ ਬਾਈ ਸੌ ਡਾਲਰ ਆ। ਤਿੰਨ ਬੈੱਡਰੂਮ ਦਾ ਰੈਂਟ ਅਲਬਰਟਾ ਦੇ ਵਿੱਚ ਦੋ ਹਜ਼ਾਰ ਡਾਲਰ ਆ, ਬੀ ਸੀ ਦੇ ਵਿੱਚ ਤੇਤੀ ਸੌ ਡਾਲਰ ਆ, ਅੰਟੈਰੀਓ ਦੇ ਵਿੱਚ ਤਿੰਨ ਹਜ਼ਾਰ ਡਾਲਰ ਆ ਤੇ ਕੁਬੈਕ ਦੇ ਵਿੱਚ ਚੌਵੀ ਸੌ ਡਾਲਰ ਆ। ਇਹਨਾਂ ਸਾਰੀਆਂ ਗੱਲਾਂ ਕਰਕੇ ਜੋ ਇਸ ਵੇਲੇ ਲੱਗ ਰਿਹਾ, ਅਲਬਰਟਾ ਸਭ ਤੋਂ ਵੱਧ ਕਮਾਈ ਵਾਲਾ, ਅਫੋਰਡੇਬਲ ਤੇ ਰਹਿਣ ਲਈ ਚੰਗਾ। ਲਿਵੇਬਲ ਦਾ ਮਤਲਬ ਇਹ ਆ ਕਿ ਟੌਪ ਦਸ ਜਿਹੜੇ ਦੁਨੀਆ ਦੇ, ਵਰਲਡ ਦੇ ਟੌਪ ਦਸ ਸਿਟੀਜ਼ ਨੇ, ਕੈਲਗਰੀ ਇਹਨਾਂ ਦੇ ਵਿੱਚੋਂ ਆਉਂਦਾ ਤੇ ਕੈਲਗਰੀ ਅਲਬਰਟਾ ਦੇ ਵਿੱਚ ਆ।
ਦੂਜਾ ਸਭ ਤੋਂ ਵੱਧ ਜਿਹੜਾ ਮਲਟੀਕਲਚਰਲ ਸੂਬਾ ਆ, ਉਹ ਅਲਬਰਟਾ ਆ। ਔਰ ਇੱਕ ਜਿਹੜੀ ਖਾਸ ਤੌਰ ਦੇ ਉੱਤੇ ਉਸ ਕੈਂਪੇਨਿੰਗ ਦੇ ਵਿੱਚ ਖਾਸ ਗੱਲ ਕਹੀ ਜਾ ਰਹੀ ਆ ਕਿ ਤਿੰਨ ਸੌ ਪੈਂਹਠ ਦੇ ਵਿੱਚੋਂ ਤਿੰਨ ਸੌ ਤੇਤੀ ਦਿਨ ਇੱਥੇ ਧੁੱਪ ਨਿਕਲਦੀ ਆ। ਵੈਨਕੂਵਰ 'ਚ ਰਹਿਣ ਵਾਲੇ ਲੋਕ ਜਾਣਦੇ ਆ ਕਿ ਧੁੱਪ ਦੀ ਕੀ ਮਹੱਤਤਾ ਹੈ ਔਰ ਕਿਸ ਤਰ੍ਹਾਂ ਇੱਥੇ ਮੌਸਮ ਜਿਹੜਾ ਰਹਿੰਦਾ ਜਿਹਦੇ ਵਿੱਚ ਡਿਪਰੈਸ਼ਨ ਪੈਦਾ ਹੁੰਦਾ ਆ। ਸਭ ਤੋਂ ਜ਼ਿਆਦਾ ਲਿਵੇਬਲ, ਅਫੋਰਡੇਬਲ, ਆਮਦਨ ਵਾਲਾ, ਸਭ ਤੋਂ ਵੱਧ ਨੌਕਰੀਆਂ ਵਾਲਾ ਅੱਜ ਦੇ ਸਮੇਂ ਦੇ ਵਿੱਚ ਸੂਬਾ ਕੈਨੇਡਾ ਦਾ ਅਲਬਰਟਾ ਹੈ।